ਕੰਸ ਕਹਿਓ ਕਰ ਜੋਰ ਤਬ ਸਭੈ ਬਾਤ ਕੋ ਭੇਵ। ਕੰਸ ਨੇ ਹੱਥ ਜੋੜ ਕੇ ਸਾਰੀ ਗੱਲ ਦਾ ਭੇਦ ਕਹਿ ਅਰਥਾਤ ਸਮਝਾ ਦਿੱਤਾ। ਸਾਧ ਸਾਧ ਪੰਡਤ ਕਹਿਓ ਅਸ ਮਾਨੀ ਬਸੁਦੇਵ। ਵਸੁਦੇਵ ਦੇ ਪ੍ਰੋਹਿਤ ਨੇ ਹਰ ਗੱਲ ਨੂੰ ਭਲਾ ਭਲਾ ਕਿਹਾ ਅਤੇ ਵਾਸੁਦੇਵ ਨੇ ਵੀ ਇਸੇ ਤਰ੍ਹਾਂ ਮੰਨ ਲਿਆ। ਸਵਈਆ। ਰਾਤ ਬਤੀਤ ਗਈ ਅਰ ਪ੍ਰਾਤ ਭਈ, ਫਿਰ ਰਾਤ ਤਬੈ ਚੜ੍ਹ ਆਏ। ਰਾਤ ਬੀਤ ਗਈ ਅਤੇ ਸਵੇਰ ਹੋ ਗਈ। ਫਿਰ ਜਦ ਰਾਤ ਹੋਈ ਤਦੋਂ ਝਾਂਜੀ ਚੜ੍ਹ ਆਏ। ਛਾੜ ਦਏ ਹੱਥ ਫੂਲ ਹਜ਼ਾਰ ਦੋ, ਊਭੁਜ ਭਰਿਓ ਧਰ ਐਸ ਫਿਰਾਏ। 2000 ਹੱਥਾਂ ਵਿੱਚ ਫੁੱਲਝੜੀਆਂ ਚੱਲਦੀਆਂ ਸਨ ਅਤੇ ਆਤਿਸ਼ਬਾਜ਼ੀ ਦੇ ਬੁਰਜ ਊਭੁਜ ਬੱਦਲਾਂ ਵਾਂਗੂ ਆਕਾਸ਼ ਵਿੱਚ ਫਿਰਦੇ ਸਨ। ਔਰ ਹਵਾਈ ਚਲੀ ਨਭ ਕੋ ਉਪਮਾ ਤਿਨ ਕੀ ਕਬ ਸਿਆਮ ਸੁਨਾਏ। ਇਸ ਤੋਂ ਇਲਾਵਾ ਆਕਾਸ਼ ਵੱਲ ਹਵਾਈਆਂ ਚੱਲਦੀਆਂ ਸਨ, ਉਹਨਾਂ ਦੀ ਉਪਮਾ ਸਿਆਮ ਕਵੀ ਸੁਣਾਉਂਦੇ ਹਨ। ਦੇਖੇ ਕੌਤਕ ਦੇਵ ਸਭੈ ਤਿਹ ਤੇ ਮਨੋ ਕਾਗਦ ਕੋਟ ਪਠਾਏ। ਕਿ ਇਸ ਕੌਤਕ ਨੂੰ ਸਾਰੇ ਦੇਵਤੇ ਵੇਖ ਲੈਣ, ਇਸ ਲਈ ਮਾਨੋ ਕਾਗਜ਼ ਦੇ ਕਿਲੇ ਉਹਨਾਂ ਵੱਲ ਭੇਜੇ ਗਏ ਹਨ। ਲੈ ਬਸੁਦੇਵ ਕੋ ਅਗਰ ਪੁਰੋਹਿਤ ਕੰਸੈ ਕੇ ਚਲ ਧਾਮ ਗਏ ਹੈ। ਵਸੁਦੇਵ ਨੂੰ ਅੱਗੇ ਕਰਕੇ ਪ੍ਰੋਹਿਤ ਕੰਸ ਦੇ ਘਰ ਚੱਲ ਕੇ ਗਏ। ਆਗੇ ਤੇ ਨਾਰ ਭਈ ਇਕ ਲੇਹਿਸ, ਗਾਗਰ ਪੰਡਤ ਡਾਰ ਦਏ ਹੈ। ਅੱਗੋਂ ਇੱਕ ਇਸਤਰੀ ਪਾਣੀ ਦੀ ਗਾਗਰ ਲੈ ਕੇ ਆਈ ਅਤੇ ਪੰਡਿਤ ਉੱਤੇ ਪਾ ਦਿੱਤੀ। ਡਾਰ ਦਏ ਲੱਡੂਆ ਗਹਿ ਝਾਟਨ, ਤਾਂ ਕੋ ਸੇਉ ਵੇ ਤੋ ਪਛ ਗਏ ਹੈ। ਫਿਰ ਉਹਨਾਂ ਦੀ ਝੋਲੀ ਵਿੱਚ ਕਾਲੇ ਵਾਲਾਂ ਨਾਲ ਗਲੇਫਾ ਲੱਡੂ ਪਾ ਦਿੱਤੇ, ਜਿਨ੍ਹਾਂ ਨੂੰ ਉਹ ਖਾ ਗਏ। ਜਾਦਵ ਬੰਸ ਦੋਹੂੰ ਦਿਸ ਤੇ ਸੁਣ ਕੈ ਸੋ ਅਨੇਕਿਕ ਹਾਸ ਭਏ ਹੈ। ਇਹ ਗੱਲ ਸੁਣ ਕੇ ਦੋਹਾਂ ਪਾਸਿਆਂ ਦੇ ਯਾਦਵਾਂ ਨੇ ਅਨੇਕ ਤਰ੍ਹਾਂ ਦੇ ਹਾਸੇ ਠੱਠੇ ਕੀਤੇ। ਕਬਿਤ। ਗਾਵਤ ਬਜਾਵਤ ਸੋ ਗਾਰਨ ਦਿਖਾਵਤ, ਆਵਤ ਸੁਹਾਵਤ ਹੈ ਮੰਦ ਮੰਦ ਗਾਵਤੀ। ਗਾਉਂਦੀਆਂ ਵਜਾਉਂਦੀਆਂ ਅਤੇ ਗਾਲੀਆਂ ਦਿੰਦੀਆਂ, ਭਾਵ ਸਿੱਠਣੀਆਂ ਦਿੰਦੀਆਂ ਅਨੇਕ ਇਸਤਰੀਆਂ ਆਉਂਦੀਆਂ ਹਨ, ਜੋ ਹੌਲੀ ਸੁਰ ਵਿੱਚ ਗਾਉਂਦੀਆਂ ਹੋਈਆਂ ਸ਼ੋਭਾ ਪਾ ਰਹੀਆਂ ਹਨ। ਕੇਹਰਸੀ ਕੱਟ ਔ ਕੁਰੰਗਨ ਸੇ ਦ੍ਰਿਗ, ਜਾ ਕੇ ਗਜ ਕੈਸੀ ਚਾਲ, ਮਨ ਭਾਵਤ ਸੋ ਆਵਤੀ। ਜਿਨ੍ਹਾਂ ਦੇ ਸ਼ੇਰ ਵਰਗੇ ਪਤਲੇ ਲੱਕ ਅਤੇ ਹਿਰਨਾਂ ਵਰਗੀਆਂ ਚੰਚਲ ਅੱਖਾਂ ਹਨ, ਉਹਨਾਂ ਦੀ ਤੋਰ ਹਾਥੀ ਵਰਗੀ ਮਸਤ ਹੈ। ਮੋਤਿਨ ਕੇ ਚੌਕ ਕਰੇ ਲਾਲਨ ਕੇ, ਖਾਰੇ ਧਰੇ ਬੈਠੇ, ਤਬੈ ਦੋ ਦੂਲਹਿ ਦੂਲੀ ਸੁਹਾਵਤੀ। ਉਹ ਆਂਦੀਆਂ ਹੋਈਆਂ ਮਨ ਨੂੰ ਚੰਗੀਆਂ ਲੱਗਦੀਆਂ ਹਨ। ਪੰਡਤਾਂ ਨੇ ਮੋਤੀਆਂ ਦਾ ਚੌਂਕ ਪੂਰਿਆ ਹੈ ਅਤੇ ਲਾਲਾਂ ਦੇ ਖਾਰੇ ਰੱਖੇ ਹਨ, ਜਿਨ੍ਹਾਂ ਉੱਤੇ ਬੈਠੇ ਦੋਵੇਂ ਲਾੜਾ ਲਾੜੀ ਸ਼ੋਭਾ ਪਾ ਰਹੇ ਹਨ। ਬੇਦਨ ਕੀ ਧੁਨ ਕੀਨੀ, ਬਹੁ ਦਛਨਾ ਦੀਜਨ ਦੀਨੀ। ਲੀਨੀ ਸਾਤ ਭਾਵਰੈ, ਜੋ ਭਾਵਤੇ ਸੋ ਭਾਵਤੀ। ਪੰਡਤਾਂ ਨੇ ਵੇਦ ਮੰਤਰਾਂ ਦੀ ਧੁਨ ਕੀਤੀ ਹੈ ਅਤੇ ਉਗਰਸੈਨ ਨੇ ਪੰਡਤਾਂ ਨੂੰ ਬਹੁਤ ਦਕਸ਼ਣਾ ਦਿੱਤੀਆਂ ਹਨ। ਇਸ ਤਰ੍ਹਾਂ ਨਾਲ 7 ਫੇਰੇ ਲਏ ਹਨ, ਜੋ ਸੁਭਾਵਿਕ ਹੀ ਸਭ ਨੂੰ ਚੰਗੇ ਲੱਗੇ ਹਨ। ਦੋਹਰਾ। ਰਾਤ ਭਏ ਬਸੁਦੇਵ ਜੋ ਕੀਨੋ ਤਹਾਂ ਬਿਲਾਸ। ਜਦੋਂ ਰਾਤ ਹੋਈ ਤਾਂ ਬਸੁਦੇਵ ਜੀ ਨੇ ਉੱਥੇ ਅਨੇਕ ਤਰ੍ਹਾਂ ਦੇ ਹਾਸ ਬਿਲਾਸ ਕੀਤੇ। ਪ੍ਰਾਤ ਭਏ ਉਠ ਕੈ ਤਬੈ ਗਇਓ ਸਸੁਰ ਕੇ ਪਾਸ। ਜਦੋਂ ਦਿਨ ਚੜ੍ਹਿਆ ਤਾਂ ਉੱਠ ਕੇ ਸਹੁਰੇ ਉਗਰਸੈਨ ਕੋਲ ਚਲਾ ਗਿਆ। ਸਵਈਆ। ਸਾਜ ਸਮੇਤ ਦਏ ਗਜ ਆਇਤ, ਸੋ ਔਰ ਦਏ ਤ੍ਰਿਗੁਣੀ ਰਥ ਨਾਰੇ। ਉਗਰਸੈਨ ਨੇ ਦਾਜ ਵਿੱਚ ਸਾਜ਼ਾਂ ਸਮੇਤ 10,000 ਹਾਥੀ ਦਿੱਤੇ ਅਤੇ ਨਾਲ ਹੀ ਉਹਨਾਂ ਤੋਂ 3 ਗੁਣਾ ਅਧਿਕ ਰਥ ਦਿੱਤੇ। ਲੱਛ ਭੰਟੰ 10 ਲੱਛ ਤੁਰੰਗਮ, ਊਠ ਅਨੇਕ ਭਰੇ ਜਰ ਭਾਰੇ। 1 ਲੱਖ ਯੋਧੇ ਦਿੱਤੇ, 10 ਲੱਖ ਘੋੜੇ ਦਿੱਤੇ ਅਤੇ ਅਨੇਕ ਤਰ੍ਹਾਂ ਦੀ ਦੌਲਤ ਨਾਲ ਲੱਦੇ ਹੋਏ ਊਂਠ ਦਿੱਤੇ। 36 ਕੋਟ ਦੇ ਦਲ ਪੈਦਲ, ਸੰਗ ਕਿਦੋ ਤਿੰਨ ਕੇ ਰਖਵਾਰੇ। 36 ਕਰੋੜ ਪੈਦਲ ਸਿਪਾਹੀ ਦਿੱਤੇ, ਜਿਵੇਂ ਉਹਨਾਂ ਦੀ ਰੱਖਿਆ ਲਈ ਨਾਲ ਤੋਰੇ ਹੋਣ। ਕੰਸ ਤਬੈ ਤਹਿ ਰਾਖਨ ਕੋ, ਮਨੋ ਆਪ ਭਏ ਰਥ ਕੇ ਹਕਵਾਰੇ। ਉਸ ਵੇਲੇ ਕੰਸ ਉਹਨਾਂ ਦੀ ਰੱਖਿਆ ਲਈ ਮਾਨੋ ਆਪ ਰਥ ਨੂੰ ਹੱਕਣ ਵਾਲਾ ਰਥਵਾਨ ਬਣਿਆ। ਦੋਹਰਾ। ਕੰਸ ਲਵਾਏ ਜਾਤ ਤਿੰਨ, ਸਕਲ ਪ੍ਰਬਲ ਦਲ ਸਾਜ। ਜਿਸ ਵੇਲੇ ਕੰਸ ਉਹਨਾਂ ਨੂੰ ਸਾਰੀ ਬਲਸ਼ਾਲੀ ਸੈਨਾ ਅਤੇ ਸਾਜ ਸਮੇਤ ਆਪਣੇ ਨਾਲ ਲਈ ਜਾ ਰਿਹਾ ਸੀ। ਆਗੇ ਤ੍ਰਿ ਸਰਵਨ ਸੁਣੀ ਬਿਧ ਕੀ ਅਸੁਭ ਆਵਾਜ਼। ਉਦੋਂ ਸਾਹਮਣਿਓਂ ਉਸਨੇ ਕੰਨਾਂ ਨਾਲ ਵਿਧਾਤਾ ਦੀ ਕਹੀ ਹੋਈ ਅਸ਼ੁਭ ਬਾਣੀ ਸੁਣ ਲਈ।
ਨਭ ਬਾਣੀ ਬਾਚ ਕੰਸ ਸੋ। ਆਕਾਸ਼ ਬਾਣੀ ਨੇ ਕੰਸ ਪ੍ਰਤੀ ਕਿਹਾ। ਕਬਿਤ। ਦੁਖ ਕੋ ਹਰਣ ਬਿਧ ਸਿੱਧ ਕੇ ਕਰਨ, ਰੂਪ ਮੰਗਲ ਧਰਨ, ਐਸੋ ਕਹਿਓ ਹੈ ਉਚਾਰ ਕੈ। ਦੁੱਖਾਂ ਦੇ ਹਰਨ ਵਾਲੇ, ਸਿੱਧੀਆਂ ਨੂੰ ਵਧਾਉਣ ਵਾਲੇ ਅਤੇ ਮੰਗਲ ਕਰਨ ਵਾਲੇ ਪ੍ਰਭੂ ਨੇ ਆਕਾਸ਼ ਬਾਣੀ ਰਾਹੀਂ ਇਸ ਤਰ੍ਹਾਂ ਉਚਾਰ ਕੇ ਕਿਹਾ। ਲੀਏ ਕਹਾਂ ਜਾਤ ਤੇਰੋ ਕਾਲ ਹੈ ਰੇ ਮੂੜ, ਮਤ ਆਠਵੋ ਗਰਭ ਯਾਕੋ ਤੋ ਕੋ ਡਾਰੈ ਮਾਰ ਹੈ। ਹੇ ਮੂਰਖ ਮੱਤ ਵਾਲੇ ਕੰਸ, ਤੂੰ ਇਸ ਨੂੰ ਕਿੱਥੇ ਲਈ ਜਾਂਦਾ ਹੈ? ਇਹ ਤਾਂ ਤੇਰਾ ਕਾਲ ਹੈ, ਕਿਉਂਕਿ ਇਸ ਦਾ ਅੱਠਵਾਂ ਬੱਚਾ ਗਰਭ ਤੈਨੂੰ ਮਾਰ ਦੇਵੇਗਾ। ਅਚਰਜ ਮਾਨ ਲੀਨੋ ਮਨ ਮੈਂ ਵਿਚਾਰ, ਇਹ ਕਾਢ ਕੈ ਕਿਰਪਾਨ, ਡਾਰੋ ਇਨ ਹੀ ਸੰਘਾਰ ਕੈ। ਉਸਨੇ ਇਸ ਨੂੰ ਅਚਰਜ ਮੰਨਿਆ ਅਤੇ ਮਨ ਵਿੱਚ ਇਹ ਵਿਚਾਰ ਕੀਤਾ ਕਿ ਤਲਵਾਰ ਕੱਢ ਕੇ ਇਹਨਾਂ ਨੂੰ ਮਾਰ ਦੇਵਾਂ। ਛਾਹੇਂਗੇ ਛਪਾਏ ਕੈ, ਸੋ ਜਾਨੀ ਕੰਸ ਮਨ ਮਾਹੇ, ਇਹ ਬਾਤ ਭਲੀ ਡਾਰੋ ਜਰ ਹੀ ਉਖਾਰ ਕੈ। ਕਿਉਂਕਿ ਕੰਸ ਨੇ ਮਨ ਵਿੱਚ ਇਹ ਗੱਲ ਜਾਣ ਲਈ ਕਿ ਜੇਕਰ ਇਹ ਬੱਚੇ ਨੂੰ ਛਿਪਾ ਲੈ ਜਾਣਗੇ ਤਾਂ ਉਹ ਹੱਥ ਨਹੀਂ ਲੱਗੇਗਾ। ਇਹੋ ਗੱਲ ਚੰਗੀ ਹੈ ਕਿ ਇਸ ਦੀ ਜੜ੍ਹ ਹੀ ਪੁੱਟ ਦਿਆਂ। ਦੋਹਰਾ। ਕੰਸ ਦੋਹੂੰ ਕੇ ਬਧ ਨਮਿਤ ਲੀਨੋ ਖੜਕ ਨਿਕਾਰ। ਕੰਸ ਨੇ ਦੋਹਾਂ ਨੂੰ ਮਾਰਨ ਲਈ ਤਲਵਾਰ ਮਿਆਨੋਂ ਕੱਢ ਲਈ। ਬਸੁਦੇਵ ਅਰ ਦੇਵਕੀ ਡਰੇ ਦੋਊ ਨਰ ਨਾਰ। ਤਦ ਵਸੁਦੇਵ ਅਤੇ ਦੇਵਕੀ ਦੋਵੇਂ ਆਦਮੀ ਅਤੇ ਤੀਵੀਂ ਡਰ ਗਏ। ਬਸੁਦੇਵ ਬਾਚ ਕੰਸ ਸੋ। ਵਸੁਦੇਵ ਨੇ ਕੰਸ ਨੂੰ ਕਿਹਾ। ਦੋਹਰਾ। ਬਾਸਦੇਵ ਡਰ ਮਾਨ ਕੈ ਤਾਂ ਸੋ ਕਹੀ ਸੁਨਾਏ। ਵਸੁਦੇਵ ਨੇ ਡਰ ਮੰਨ ਕੇ ਉਸ ਨੂੰ ਇਹ ਗੱਲ ਸੁਣਾ ਕੇ ਕਹੀ। ਜੋ ਯਾ ਹੀ ਤੇ ਜਨਮ ਹੈ ਮਾਰੋ ਤਾਕੋ ਰਾਏ। ਹੇ ਰਾਜਨ, ਜੋ ਇਸ ਤੋਂ ਜੰਮੇਗਾ ਤੁਸੀਂ ਉਸ ਨੂੰ ਮਾਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।